B C ਨਰਸਾਂ ਯੂਨੀਅਨ ਦਾ ਕਹਿਣਾ ਹੈ ਕਿ ਇਹ ਚੰਗੀ ਖਬਰ ਹੈ ਕਿ ਸੂਬਾ ਅਮਰੀਕਾ ਤੋਂ ਡਾਕਟਰਾਂ ਤੇ ਨਰਸਾਂ ਦੀ ਭਰਤੀ ਦੇ ਲਈ ਜਿਹੜਾ ਹੈ ਉਹ ਕੰਮ ਕਰ ਰਿਹਾ ਹੈ, ਪਰ ਇਹ ਵੀ ਕਹਿੰਦੇ ਨੇ ਕਿ ਅਜੇ ਹੋਰ ਕੰਮ ਕਰਨਾ ਇਸ ਦੇ ਉੱਤੇ ਬਾਕੀ ਹੈ। B C ਦੇ ਪ੍ਰੀਮੀਅਰ ਡੇਵਿਡ ਈਬੀ ਨੇ ਸੋਮਵਾਰ ਨੂੰ ਐਲਾਨ ਕੀਤਾ ਹੈ ਕਿ ਸੂਬੇ ਦੇ ਵਿੱਚ ਅਮਰੀਕੀ ਨਰਸਾਂ ਦੀਆਂ ਅਰਜ਼ੀਆਂ ਦੇ ਵਿੱਚ ਇੱਕ ਸੌ ਸਤਾਈ ਫੀਸਦ ਵਾਧਾ ਜਿਹੜਾ ਉਹ ਹੋਇਆ ਹੈ, ਜਿਸ ਦੇ ਨਾਲ ਇੱਕ ਸੌ ਤੇਰਾਂ ਰਜਿਸਟ੍ਰੇਸ਼ਨਾਂ ਨੂੰ ਮਨਜ਼ੂਰੀ ਵੀ ਦਿੱਤੀ ਗਈ ਹੈ। ਈਬੀ ਦਾ ਕਹਿਣਾ ਹੈ ਕਿ ਇਹ ਵਾਧਾ B C ਦੇ ਵੱਲੋਂ ਪਿਛਲੇ ਮਹੀਨੇ ਨਰਸਾਂ ਦੇ ਲਈ ਜਿਹੜਾ ਹੈ ਉਹ ਅ, ਅਰਜ਼ੀਆਂ ਨਰਸਾਂ ਦੇ ਲਈ ਅਰਜ਼ੀਆਂ ਦੇ ਉਡੀਕ ਸਮੇਂ ਨੂੰ ਚਾਰ ਮਹੀਨਿਆਂ ਤੋਂ ਘਟਾ ਕੇ ਕੁਝ ਦਿਨਾਂ ਤੱਕ ਅ, ਜਿਹੜਾ ਹੈ ਉਹ ਅ, ਸੀਮਿਤ ਕਰਨ ਕਾਰਨ ਹੋਇਆ ਹੈ। B C ਨਰਸਾਂ ਯੂਨੀਅਨ ਦੇ ਉਪ ਪ੍ਰਧਾਨ ਜਿਹੜੇ ਨੇ ਟ੍ਰਿਸਨ ਨਿਓਬੀ ਦਾ ਕਹਿਣਾ ਹੈ ਕਿ ਅੰਕੜਿਆਂ ਨੂੰ ਜਿਹੜਾ ਹੈ ਉਹ ਫਿਲਹਾਲ ਸੰਦਰਭ ਦੇ ਵਿੱਚ ਰੱਖਣ ਦੀ ਲੋੜ ਹੈ ਤੇ B C ਨਰਸਾਂ ਦੀ ਯੂਨੀਅਨ ਦੇ ਉਪ ਪ੍ਰਧਾਨ ਟ੍ਰਿਸਨ ਨਿਊਬੀ ਦਾ ਇਹ ਵੀ ਕਹਿਣਾ ਹੈ ਕਿ ਅ, ਇਸ ਦੇ ਨਾਲ B C ਦੇ ਵਿੱਚ ਛੇ ਹਜ਼ਾਰ ਨਰਸਾਂ ਦੀ ਜਿਹੜੀ ਹੈ ਉਹ ਫਿਲਹਾਲ ਘਾਟ ਹੈ ਅਤੇ ਜਦੋਂ ਤੁਸੀਂ ਘੱਟੋ ਘੱਟ ਨਰਸ ਮਰੀਜ਼ ਅਨੁਪਾਤ ਨੂੰ ਲਾਗੂ ਕਰਨ ਦੇ ਲਈ ਸਾਨੂੰ ਜਿਹੜੀ ਹੈ ਉਹ ਲੋੜੀਂਦੀ ਨਰਸਾਂ ਦੀ ਵਧੀ ਹੋਈ ਗਿਣਤੀ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਤਾਂ ਇਹ ਇਸ ਤੋਂ ਵੱਧ ਹੋਵੇਗੀ। ਇਸ ਲਈ ਜਦੋਂ ਕਿ ਇੱਕ ਸੌ ਤੇਰਾਂ ਇੱਕ ਚੰਗਾ ਪਹਿਲਾ ਕਦਮ ਹੈ ਤਾਂ ਸਾਨੂੰ ਅਜੇ ਬਹੁਤ ਲੰਮਾ ਸਫ਼ਰ ਤੈਅ ਕਰਨਾ ਹੈ। ਉਹ ਕਹਿੰਦੇ ਨੇ ਕਿ ਸਿਰਫ ਭਰਤੀ ਜਿਹੜੀ ਹੈ ਉਹ ਭਰਤੀ B C ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਨਹੀਂ ਕਰੇਗੀ, ਭਾਵੇਂ ਕਿ ਸੂਬਾ ਹਜ਼ਾਰਾਂ ਨਰਸਾਂ ਨੂੰ ਨੌਕਰੀ ਤੇ ਰੱਖ ਸਕਦਾ ਹੈ। ਨਿਓਬੀ ਨੇ ਇਹ ਦੱਸਿਆ ਕਿ ਸਾਨੂੰ ਇਹ ਦੇਖਣ ਦੀ ਲੋੜ ਹੈ ਕਿ ਅਸੀਂ ਆਪਣੀਆਂ ਨਰਸਾਂ ਨੂੰ ਕਿਵੇਂ ਬਰਕਰਾਰ ਰੱਖ ਸਕਦੇ ਹਾਂ, ਕਿਉਂਕਿ ਨਰਸਾਂ ਦੀ ਪੰਜ ਸਾਲਾਂ ਦੀ ਛੁੱਟੀ ਜਿਹੜੀ ਹੈ ਉਹ ਲਗਭਗ ਪੰਜਾਹ ਫੀਸਦ ਹੈ ਤੇ ਇਹ ਇੱਕ ਅਜਿਹੀ ਪ੍ਰਣਾਲੀ ਦੇ ਵਿੱਚੋਂ ਹੈ ਜਿੱਥੇ ਨਰਸਾਂ ਵੱਧਦੀ ਹਿੰਸਾ ਦਾ ਸਾਹਮਣਾ ਵੀ ਕਰਦੀਆਂ ਨੇ। ਇੱਥੇ ਮੌਜੂਦ ਲੋਕਾਂ ਨੂੰ ਜਿਹੜਾ ਹੈ ਉਹ ਬਰਕਰਾਰ ਰੱਖਣਾ ਚੁਣੌਤੀਪੂਰਨ ਹੈ। ਸਥਾਨਕ ਤੌਰ ਦੇ ਉੱਤੇ ਸਿਖਲਾਈ ਪ੍ਰਾਪਤ ਕੰਮ ਕਰਨ ਦੇ ਲਈ ਤਿਆਰ, ਪਰ ਸਿਸਟਮ ਉਹਨਾਂ ਦਾ ਸਮਰਥਨ ਨਹੀਂ ਕਰਦਾ। ਇਸ ਵਿਸ਼ਵ ਵਿਆਪੀ ਨਰਸਿੰਗ ਦੀ ਘਾਟ ਜਿਹੜੀ ਹੈ ਉਹਦੀ ਘਾਟ ਤੋਂ ਕੋਈ ਵੀ ਆਪਣਾ ਰਸਤਾ ਨਹੀਂ ਲੱਭ ਸਕਦਾ। ਉਹ ਕਹਿੰਦੇ ਨੇ ਕਿ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਿੱਖਿਅਤ ਨਰਸਾਂ ਨੂੰ ਕੈਨੇਡੀਅਨ ਸਿੱਖਿਅਤ ਨਰਸਾਂ ਦੇ ਸਮਾਨ ਮਿਆਰ ਦੇ ਉੱਤੇ ਰੱਖਿਆ ਜਾਂਦਾ ਹੈ, ਪਰ ਸੂਬਾਈ ਸਿਹਤ ਅਧਿਕਾਰੀਆਂ ਨੂੰ ਜਿਹੜਾ ਹੈ ਉਹ ਅਜੇ ਵੀ ਉਹਨਾਂ ਨੂੰ ਨਵੇਂ ਘਰ ਦੇ ਵਿੱਚ ਸਫਲ ਹੋਣ ਦੇ ਲਈ ਮਜ਼ਬੂਤ ਦਿਸ਼ਾ ਨਿਰਦੇਸ਼ ਅਤੇ ਸਲਾਹ ਪ੍ਰਦਾਨ ਕਰਨੀ ਚਾਹੀਦੀ ਹੈ। ਸਿਰਫ ਇਸ ਲਈ ਕਿ ਉਹ ਕੈਲੀਫੋਰਨੀਆ ਦੇ ਅੰਦਰ ਇੱਕ ਐਮਰਜੈਂਸੀ ਵਿਭਾਗ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਤੇ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵਪਾਰ ਜਿਹੜਾ ਵਪਾਰ ਸਿਸਟਮ ਜਾਂ ਸੱਭਿਆਚਾਰ ਜਾਂ ਫਿਰ ਸਾਧਨਾਂ ਨੂੰ ਵੀ ਜਾਣਦੇ ਹੋਣ ਤੇ ਸਲਾਹ ਦੇਣ, ਦਿਸ਼ਾ ਦੇਣ ਦੇ ਲਈ ਉਸ ਸੰਪੂਰਨ ਪਹੁੰਚ ਦੀ ਅਣਹੋਂਦ ਦੇ ਵਿੱਚ ਸਫਲਤਾ ਜਿਹੜੀ ਹੈ ਦਰ ਉੱਚੀ ਹੈ। ਨਿਓਬੀ ਦਾ ਕਹਿਣਾ ਹੈ ਕਿ ਉਹ ਇਹ ਵੀ ਉਮੀਦ ਕਰਦੇ ਨੇ ਕਿ ਨਵੇਂ ਭਰਤੀ ਹੋਏ ਲੋਕਾਂ ਨੂੰ ਪੇਂਡੂ ਭਾਈਚਾਰਿਆਂ ਦੇ ਵਿੱਚ ਕੰਮ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਏਗਾ, ਜਿੱਥੇ ਸਟਾਫ ਦੀ ਜਿਹੜੀ ਹੈ ਉਹ ਘਾਟ ਮਹਿਸੂਸ ਕੀਤੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।